ਇਹ ਪਰਪੰਚ ਪਾਰਬ੍ਰਹਮ ਕੀ ਲੀਲਾ ਵਿਚਰਤ ਆਣ ਨ ਹੋਈ।
ਇਹ ਪਰਪੰਚ ਜਿਹੜਾ ਪਰਪੰਚ ਰਚਿਆ ਪਾਰਬ੍ਰਹਮ ਦੀ ਮਾਲਾ ਹੈ, ਪਾਰਬ੍ਰਹਮ ਮਾਲਾ ਫੇਰਦਾ ਹੈ। ਇਹ ਮਾਲਾ ਪਾਰਬ੍ਰਹਮ ਦੀ ਬਣਾਈ ਹੈ, ਇੱਕ ਹੈ ਸੂਤ
ਪਰੋਏ ਮਣੀਏ।
ਪਾਰਬ੍ਰਹਮ ਨੇ ਪਰੋਏ ਨੇ ਬਣੀ ਹੈ। ਇਹ ਜਿਹੜਾ ਬ੍ਰਹਮ ਹੈ ਨਾ, ਬ੍ਰਹਮ ਇੱਕ ਮਣਕਾ ਹੀ ਹੈ ਪਾਰਬ੍ਰਹਮ ਦੀ ਲੀਲਾ ਦਾ। ਉਹਨੇ ਆਪਣੇ ਸੂਤ 'ਚ ਪਰੋਇਆ। ਸੂਤ ਉਹਦਾ ਕੀ ਹੈ? ਆਕਾਸ਼। ਆਪਣੀ ਮਾਲਾ ਬਣਾਈ ਹੈ, ਮਾਲਾ ਫੇਰਦਾ ਉਹ।
ਵਿਚਰਤ ਆਣ ਨ ਹੋਈ, ਵਿਚਰਤ ਆਣ ਨ ਹੋਈ,
ਜੇ ਵਿਚਾਰੀਏ, ਜੇ ਇਹਨੂੰ ਵਿਚਾਰਿਆ ਜਾਵੇ, ਕੁਛ
ਆਣ ਨ ਹੋਈ।
ਵੱਖਰੀ ਕੋਈ ਚੀਜ਼ ਹੈ ਉਹ ਨਹੀਂ, ਵੱਖਰਾ ਕੁਝ ਵੀ ਨਹੀਂ, ਸਭ ਇੱਕੋ ਹੀ ਹੈ। ਦੇਖਣ ਨੂੰ ਪਾਰਬ੍ਰਹਮ ਕੀ ਲੀਲਾ ਪ੍ਰਪੰਚ ਅੱਡੋ ਅੱਡ ਲੱਗਦਾ, ਪਰ ਕੁਛ ਵੀ ਨਹੀਂ ਅੱਡੋ ਅੱਡ ਜੇ ਵਿਚਾਰਿਆ ਜਾਵੇ। ਅੱਡੋ ਅੱਡ ਕੀ ਹੈ ਫਿਰ ਇਹ ਚ? ਸਾਚੇ ਤੇ ਪਵਨਾ ਪਿਆ, ਪਵਨਾ ਤੇ ਜਲ ਹੋਏ। ਜੇ ਪਿੱਛੇ ਨੂੰ ਲੈ ਜਾਈਏ, ਪਿੱਛੇ ਨੂੰ ਲੈ ਜਾਈਏ, ਪਿੱਛੇ ਨੂੰ ਲੈ ਜਾਈਏ, ਤੇ ਇੱਕ ਤੋਂ ਹੀ ਪੈਦਾ ਹੋਇਆ ਸੀ ਸਭ ਕੁਝ।
ਏਕ ਅਨੇਕ ਵਿਆਪਕ,
ਏਕ ਹੀ ਅਨੇਕ ਹੋ ਕੇ ਵਿਆਪਕ ਹੋਇਆ, ਏਕ ਹੀ ਅਨੇਕ ਹੋ ਕੇ ਸਾਰਿਆਂ ਦੇ ਸਾਹਮਣੇ ਹੈ, ਪਰਬ੍ਰਹਮ ਦੀ ਲੀਲਾ ਬਣੀ ਹੈ। ਜੇ ਇਹਨੂੰ ਪਿੱਛੇ ਨੂੰ ਵਿਚਾਰ ਲਈਏ, ਪਿੱਛੇ ਮੁੜ ਚੱਲੀਏ, ਪਿੱਛੇ ਮੁੜ ਚੱਲੀਏ, ਪਿੱਛੇ ਮੁੜ ਚੱਲੀਏ, ਫਿਰ ਉਦੋਂ ਤਾਂ ਇੱਕ ਹੀ ਰਹਿ ਜੂਗਾ, ਫਿਰ ਬਾਕੀ ਤਾਂ ਰਹਿਣਾ ਹੀ ਕੁਝ ਨਹੀਂ। ਇਹ ਪਿੱਛੇ ਨੂੰ ਜਾਣਾ ਹੁਣ ਅਸੀਂ ਸਮੁੰਦਰ 'ਚ ਬਹੁਤ ਦੂਰ ਆ ਗਏ, ਭਵ ਸਾਗਰ 'ਚ। ਜਾਂ ਪਿੱਛੇ ਨੂੰ ਮੁੜਾਂਗੇ ਵਾਪਸ ਨੂੰ, ਅੰਦਰ ਨੂੰ, ਜਾਂ ਬਾਹਰ ਨੂੰ ਜਾਂਦੇ ਹਾਂ, ਪਰਬ੍ਰਹਮ ਦੀ ਲੀਲਾ 'ਚ ਨੂੰ ਜਾ ਰਹੇ ਹਾਂ। ਅੰਦਰ ਨੂੰ ਜੇ ਅੰਤਰਮੁਖੀ ਜਾਈਏ, ਫਿਰ ਸਾਰਾ ਕੁਝ ਘਰ 'ਚ ਆ ਜਾਣਾ। ਉਹਦੇ ਸਰਬ ਵਿਆਪੀ ਦੇ ਵਿੱਚ ਹੀ ਸਮਾ ਜਾਣੀ ਹੈ ਦੁਨੀਆ ਇਹ ਸਾਰੀ। ਹੁਣ ਵੀ ਪਾਰਬ੍ਰਹਮ ਦੀ ਲੀਲਾ ਪਾਰਬ੍ਰਹਮ ਦੇ ਹਿਰਦੇ 'ਚ ਹੀ ਹੈ, ਬਾਹਰ ਨਹੀਂ ਹੈ। ਪਾਰਬ੍ਰਹਮ ਦੀ ਕਲਪਨਾ ਹੈ ਸੰਸਾਰ, ਹੋਰ ਕੀ ਹੈ ਸੰਸਾਰ? ਪਾਰਬ੍ਰਹਮ ਦੀ ਕਲਪਨਾ ਹੀ ਹੈ, ਹੋਰ ਕੁਝ ਨਹੀਂ ਹੈ। ਪਰ ਉਹਦੀ ਕਲਪਨਾ ਸੱਚੇ ਦੀ ਸੱਚੀ ਹੈ, ਸਾਡੀ ਕਲਪਨਾ ਝੂਠੀ ਹੁੰਦੀ ਹੈ। ਸਾਡਾ ਮਨ ਹੈ ਨਾ ਝੂਠਾ, ਮਨ ਰੀਸ ਕਰਦਾ ਉਹਦੀ ਕਲਪਨਾ ਕਰਨ ਦੀ। ਅਸੀਂ ਅਸਲ ਜਿਹੜਾ ਆਪਣਾ ਭਾਣਾ ਨਾ, ਉਹਦੀ ਰੀਸ ਕਰ ਰਹੇ ਹਾਂ ਕਲਪਨਾ। ਉਹਦਾ ਜਿਹੜਾ ਸੋਚਦਾ ਹੋ ਜਾਂਦਾ, ਸਾਡਾ ਸੋਚਿਆ ਹੁੰਦਾ ਨਹੀਂ। ਅਸਲ 'ਚ ਨਿਆਣਾ ਜਿਵੇਂ ਸਿਆਣੇ ਦੀ ਰੀਸ ਕਰਦਾ, ਇਹ ਮਨ ਉਹਦੀ ਰੀਸ ਕਰਦਾ ਪਾਰਬ੍ਰਹਮ ਦੀ। ਆਪਣੀ ਇਹਦਾ ਹੀ ਟਕਰਾਅ, ਇਸੇ ਗੱਲ ਦਾ ਟਕਰਾਅ ਆ ਸਾਡਾ।
ਬਾਲਕ ਆਪਣੀ ਲੀਲਾ ਰਚਦਾ ਤੇ ਪਾਰਬ੍ਰਹਮ ਦੀ ਲੀਲਾ ਹੈ ਉਹ। ਪਾਰਬ੍ਰਹਮ ਦੀ ਲੀਲਾ ਜੇ ਬਾਲਕ ਆਪਣੀ ਲੀਲਾ ਜਾਂ ਰਚਦਾ ਤਾਂ ਫਿਰ ਇਹ ਮਿਟ ਜਾਂਦੀ ਹੈ, ਇਹ ਝੂਠੀ ਹੈ। ਇਹ ਬਸ ਖਿਆਲਾਂ ਦੀ ਹਵਾਈ ਖਿਆਲ ਰਹਿ ਜਾਂਦੇ ਨੇ, ਪ੍ਰੈਕਟੀਕਲੀ ਕੁਝ ਨਹੀਂ ਹੁੰਦਾ। ਉਹਦੀ ਲੀਲਾ ਪ੍ਰੈਕਟੀਕਲੀ ਹੈ, ਸਾਹਮਣੇ ਹੈ, ਵਿਆਪਕ ਹੈ। ਸਾਡੀ ਸਿਰਫ ਖਿਆਲਾਂ ਦੀ ਲੀਲਾ ਹੋ ਸਕਦੀ ਹੈ, ਖਿਆਲਾਂ ਦਾ ਇਕੜਾ ਬਣ ਸਕਦਾ, ਹੱਥਾਂ ਤੇ ਪਾ ਕੇ ਛਕਣ ਵਾਲਾ ਨਹੀਂ ਹੁੰਦਾ ਉਹ। ਨਾ ਉਹ 'ਚ ਆਟਾ ਲੱਗਦਾ, ਨਾ ਉਹ 'ਚ ਘਿਓ ਲੱਗਦਾ, ਕਲਪਨਾ ਦਾ ਸਭ ਕੁਝ ਹੈ। ਪਾਰ ਬ੍ਰਹਮ ਦੀ ਲੀਲਾ ਸੱਚੀ ਹੈ ਕਿਉਂਕਿ ਉਹ ਸੱਚਾ ਹੈ। ਮਨ ਝੂਠਾ ਹੈ, ਉਹਦੀ ਲੀਲਾ ਝੂਠੀ ਹੈ, ਉਹਦੀ ਲੀਲਾ ਵੀ ਝੂਠੀ ਹੁੰਦੀ ਹੈ। ਤੇ ਪਾਰ ਬ੍ਰਹਮ ਦੀ ਲੀਲਾ ਉਹ ਜਿਵੇਂ ਉਹ ਖੇਡਦਾ ਹੈ, ਉਹਦੀ ਨਕਲ ਕਰਨੀ ਚਾਹੁੰਦਾ, ਬਸ ਗੱਲ ਹੋਰ ਕੁਝ ਨਹੀਂ। ਹਾਂ, ਉਹਦੀ ਨਕਲ ਕਰਦਾ ਬ੍ਰਹਮ, ਉਹਦੀ ਨਕਲ ਕਰਦਾ ਪਾਰ ਬ੍ਰਹਮ ਦੀ। ਪਾਰ ਬ੍ਰਹਮ ਦੀ ਜਿੰਨਾ ਚਿਰ ਬ੍ਰਹਮ ਨਕਲ ਕਰਦਾ, ਆਪਣੀ ਲੀਲਾ ਚਲਾਉਣੀ ਚਾਹੁੰਦਾ ਇਹਦੇ ਵਿੱਚ, ਓਨਾ ਚਿਰ ਤੁਰਿਆ ਫਿਰਦਾ ਲੀਲਾ ਦੇ ਵਿੱਚ ਹੀ। ਜਦ ਇਹ ਹਟ ਜਾਂਦਾ ਪਾਰ ਬ੍ਰਹਮ ਦੀ ਲੀਲਾ ਨੂੰ ਦੇਖਦਾ, ਇੱਕ ਤਮਾਸ਼ਾ ਕਰਨ ਆਏ ਨੇ ਲੀਲਾ 'ਚ ਦਖਲ ਦੇ ਰਹੇ ਨੇ, ਇੱਕ ਤਮਾਸ਼ਾ ਦੇਖਣ ਆਏ ਨੇ ਲੀਲਾ 'ਚ ਦਖਲ ਨਹੀਂ ਦੇ ਰਹੇ। ਜਿਹੜਾ ਲੀਲਾ 'ਚ ਦਖਲ ਨਹੀਂ ਦਿੰਦਾ ਉਹ ਲੀਲਾ ਦਾ ਦਰਸ਼ਨ ਕਰ ਰਿਹਾ, ਦੇਖ ਰਿਹਾ, ਸਿਰਫ ਵਾਚ ਰਿਹਾ। ਦਸ ਜਗ੍ਹਾ ਦੇਖਣ ਆਇਓ ਜਗਤ ਤਮਾਸ਼ਾ, ਮੈਂ ਲੀਲਾ ਦੇਖਣ ਵਾਸਤੇ ਆਇਆ, ਲੀਲਾ ਦੇ ਵਿੱਚ ਮੈਂ ਐਕਟਰ ਬਣ ਕੇ ਭਾਗ ਲੈਣ ਨਹੀਂ ਆਇਆ। ਜਿਹੜੇ ਲੀਲਾ ਦੇ ਵਿੱਚ ਕੁਝ ਐਕਸ਼ਨ ਕਰਨ ਦੀ ਕੋਸ਼ਿਸ਼ ਕਰ ਰਹੇ ਨੇ ਉਹ ਲੀਲਾ 'ਚ ਫਸੇ ਰਹਿ ਜਾਂਦੇ। ਦੁਨੀਆ ਨੂੰ ਮੈਂ ਗਰੀਬੀ ਚੱਕ ਦੇਣੀ ਹੈ, ਲੀਲਾ 'ਚ ਐਕਸ਼ਨ ਆ, ਜਨਮ ਲਈ ਜਾਣਗੇ। ਦੁਨੀਆ ਦਾ ਭਲਾ ਕਰਨਾ ਜਿਹੜਾ ਕਹਿੰਦਾ ਮੈਂ, ਉਹ ਲੀਲਾ 'ਚ ਫਸ ਗਏ, ਫਸੇ ਹੀ ਰਹਿ ਜਾਣਗੇ, ਕਰੋੜਾਂ ਜਨਮ ਭੁਗਤ ਲੈਣਗੇ, ਮੁਕਤੀ ਨਹੀਂ ਪ੍ਰਾਪਤ ਕਰ ਸਕਦੇ। ਮੁਕਤੀ ਜ਼ਿਆਦਾ ਜਾਂ ਪਾਰ ਬ੍ਰਹਮ ਜੋ ਕੁਝ ਕਰਦਾ ਉਹਨੂੰ ਤਾਂ ਤਮਾਸ਼ਾ ਦੇਖਣਗੇ। ਜੇ ਆਪ ਕੁਝ ਕਰਦੇ ਵੀ ਨੇ ਤਾਂ ਉਹ ਕਿਰਾਏ ਕਰਦੇ ਨੇ, ਜੇ ਬੋਲਦੇ ਨੇ ਤਾਂ ਬੁਲਾਈ ਬੋਲਦੇ ਨੇ। ਜੋ ਉੱਥੇ ਪਹੁੰਚ ਜਾਣਗੇ ਉਹ ਮੁਕਤ ਨੇ, ਥੱਲੇ ਵਾਲਾ ਕੋਈ ਮੁਕਤ ਨਹੀਂ। ਥੱਲੇ ਵਾਲਿਆਂ ਨੂੰ ਸਕੂਨ ਹੋ ਸਕਦਾ ਵੀ ਅਸੀਂ ਅੱਛੇ ਕੰਮ ਕਰਦੇ ਹਾਂ, ਪਰ ਅੱਛੇ ਕੰਮ ਕਰਨਾ ਵੀ ਪਾਪ ਹੈ। ਅੱਛੇ ਕੰਮ ਕਰਨ ਬਾਰੇ ਸੋਚਣਾ ਵੀ ਉਹਨਾਂ ਦਾ ਜਿਹੜਾ ਉਹ ਵੀ ਪਾਪ ਦੇ ਬਰਾਬਰ ਹੀ ਹੈ। ਉਹ ਅੱਛੇ ਕੰਮਾਂ 'ਚ ਵੀ ਅਗਲਾ ਜਨਮ ਮਿਲਣਾ ਉਹਨਾਂ ਨੂੰ। ਉਹ ਅੱਛੇ ਕੰਮਾਂ ਨੇ ਹੱਥਕੜੀ ਲਵਾਉਣੀ ਉਹਨਾਂ ਦੇ, ਸੋਨੇ ਦੀ, ਸੋਨੇ ਦੇ ਪਿੰਜਰੇ 'ਚ ਬੰਦ ਕਰਾਉਣਾ। ਉਹ ਜੇ ਪੁੰਨ ਬੀਜਣਗੇ ਗਾਹਾਂ ਨੂੰ ਖਾਣਗੇ ਵੀ ਉਹ ਆ ਕੇ। ਪਾਪ ਪੁੰਨ ਜੇ ਬੀਜਦੇ ਉਹਨਾਂ ਦੀ ਪੇਸ਼ੀ ਹੋਊਗੀ। ਤੁਸੀਂ ਭਾਈ ਕੀ ਪੁੰਨ ਕਰਿਆ ਉਹ ਵੀ ਦੱਸ ਦਿਓ, ਜਿਹੜਾ ਕਰਿਆ ਕਿਵੇਂ ਕਰਿਆ, ਤੁਹਾਡੇ ਕੋਲ ਕੀ ਪਾਵਰ ਸੀ ਪੁੰਨ ਕਰਨ ਦੀ, ਸੀ ਕੋਈ ਪਾਵਰ? ਆ ਦੇਖੋ ਤਾਂ ਕੀ ਹੋ ਰਿਹਾ, ਕਿਹਦੀ ਪਾਵਰ ਨਾਲ ਹੋ ਰਿਹਾ। ਉਹ ਬਿਜਲੀ ਥੋੜ੍ਹੀ ਆਉਂਦੀ ਹੋਵੇ, ਪੱਖਾ ਚੱਲਦਾ ਥੋੜ੍ਹੀ ਸਪੀਡ ਨਾਲ ਚੱਲਦਾ। ਜੇ ਆਪਾਂ ਕਹੀਏ ਤੇਜ਼ ਚੱਲ ਪਵੇ, ਸੋਚੀ ਜਾਈਏ ਆਪਣੇ ਕਹੇ ਤੇ ਤੇਜ਼ ਚੱਲ ਪਊ, ਆਪਣੇ ਸੋਚੇ ਤੇ ਆਪਣੀ ਇੱਛਾ ਨਾਲ ਤੇਜ਼ ਚੱਲ ਪਊ ਪੱਖਾ, ਤੇ ਬਿਜਲੀ ਵੱਧ ਆ ਜੂਗੀ, ਵੱਧ ਚੱਲ ਪਊ। ਸਾਡੇ ਸੋਚੇ ਤੇ ਸਾਡੇ ਕਰੇ ਤੇ ਕਿਵੇਂ ਚੱਲ ਪਊ? ਇਹ ਅਲੱਗ ਗੱਲ ਅਸੀਂ ਕਰੀ ਜਾਈਏ, ਇਹਨੇ ਕਰੰਟ ਜ਼ਿਆਦਾ ਆ ਜਾਵੇ, ਜ਼ਿਆਦਾ ਚੱਲ ਪਵੇ, ਤਾਂ ਸਾਨੂੰ ਤਾਂ ਭੁਲੇਖਾ ਹੋ ਗਿਆ। ਡਿਮ ਲਾਈਟ ਆਉਂਦੀ ਅਸੀਂ ਕਹਿੰਦੇ ਵੀ ਲਾਈਟ ਵਧਣੀ ਚਾਹੀਦੀ ਹੈ, ਵਧਣੀ ਚਾਹੀਦੀ ਹੈ, ਲਾਈਟ ਵਧ ਗਈ, ਲਾ ਵੀ ਮੇਰੇ ਕਹੇ ਤੇ ਵਧ ਗਈ, ਮੈਂ ਸੋਚਿਆ ਸੀ ਵਧ ਗਈ, ਐ ਨਹੀਂ ਪਤਾ ਵੀ ਪਤੰਦਰ ਪਿੱਛੋਂ ਛੱਡਤੀ ਉਹਨਾਂ ਨੇ ਜ਼ਿਆਦਾ ਤਾਂ ਵਧ ਗਈ, ਐਨੀ ਹੋ ਗਿਆ ਅੰਤ ਆਦਮੀ ਚੋਰ ਕੁਛ ਨਹੀਂ। ਹੁਕਮ ਪਿੱਛੋਂ ਹੀ ਹੋਇਆ, ਇਹਨੇ ਕਿਹਾ ਵੀ ਮੇਰੇ ਸੋਚੇ ਤੇ ਹੋ ਗਿਆ ਸ਼ਾਇਦ। ਇਹ ਭੁਲੇਖਾ ਹੀ ਮਾਰਦਾ ਇਹਨੂੰ, ਇਸੇ ਭੁਲੇਖੇ ਤੁਰੇ ਫਿਰਦੇ ਨੇ ਸਾਰੇ। ਸੌ ਗੱਲ ਕਹੀ, ਇੱਕ ਅੱਧੀ ਕੋਈ ਚੰਗੀ ਠੀਕ ਨਿਕਲ ਗਈ, ਉਹਨੂੰ ਭੁਲੇਖਾ ਹੋ ਗਿਆ, ਲੈ ਮੇਰੇ ਕਹੇ ਤਾਂ ਕੁਝ ਹੋ ਗਿਆ। ਸਾਰੀ ਉਮਰ ਇਸੇ ਨਸ਼ੇ 'ਚ ਫਿਰੀ ਜਾਂਦਾ, ਵੀ ਕਹਿੰਦੀ ਮੇਰੇ ਕਹੇ ਤੇ ਹੀ ਹੋ ਗਿਆ। ਇਹੀ ਭਰਮ ਹੈ,
ਮਿਥਿਆ ਭਰਮ ਅਰ ਸੁਪਨ ਮਨੋਰਥ।
ਇਹ ਭਰਮ ਹੈ ਤਾਂ ਮਿੱਥਿਆ ਹੈ।